ਬੇਫਿਕਰ ਐਨ, ਜੇ ਬਾਹਰੇ ਹੁੰਦਾ ਨੇ ਭੱਜ ਲੈਣਾ ਸੀ, ਉਰੇ ਇਹਨੂੰ ਪਤਾ ਹੈਗਾ। ਉਹ ਸਾਹਮਣੇ ਦੇਖੋ ਕਿਵੇਂ ਮਸਤ ਰੇਤੇ ਦੇ ਵਿੱਚ ਲੇਟਦਾ ਹੈਗਾ, ਮਸਤੀ ਕਰਦਾ। ਆਹ ਦੇਖੋ, ਉਹ ਦੇ ਉਹ ਫਿਰਦੇ ਆ, ਥੋੜੀ ਜਿਹੀ ਹਲਚਲ ਦੀ।
ਉਹ ਸੀ।
ਘੋੜੇ ਕਿਆ ਹੀ ਬਾਤਾਂ ਨੇ, ਪੂਰੇ ਸੇਵਾ ਸੰਭਾਲ ਨਾਲ ਰੱਖੇ ਹੋਏ ਨੇ ਜਚਾ ਕੇ। ਇਹ ਵੀ ਸੰਗ ਤੋਂ ਲਿਆਂਦਾ ਤੁਹਾਨੂੰ ਅੱਜ ਆਪਾਂ ਤਪੋਵਨ ਢੱਕੀ ਸਾਹਿਬ, ਪੰਜਾਬ ਦੇ ਐਨ ਸੈਂਟਰ ਦੇ ਵਿੱਚ ਆ, ਛੋਟਾ ਜਿਹਾ ਜੰਗਲ ਕਿ ਨਹੀਂ।
ਹੂੰ।
ਲਓ ਜੀ, ਸੰਤਾਂ ਦੀ ਮਹਿਮਾ ਅੱਜ ਦਿਖਾਵਾਂਗੇ ਤੁਹਾਨੂੰ। ਲਓ ਜੀ,
ਇਹ ਆਪਾਂ ਜੰਗਲ 'ਚ ਹੀ ਆ ਗਏ, ਲੱਗਦਾ ਹੀ ਨਹੀਂ ਹੈਗਾ ਤੇ
ਹਾਂ ਆਹ ਤਾਂ ਐਂ ਲੱਗਦਾ ਜਿਵੇਂ ਕਿਤੇ ਹਿਮਾਚਲ ਦੇ ਵਿੱਚ ਫਿਰਦੇ ਹੁੰਦੇ ਆ ਜਾਂ ਕਿਤੇ ਜੰਗਲ ਦੇ ਵਿੱਚ, ਸੰਘਣੇ ਦੇ ਵਿੱਚ।
ਲੱਗਦਾ ਹੀ ਨਹੀਂ ਵੀ ਕੋਈ ਸਹੀ
ਉਹ ਜਿਹੜਾ ਭਗਵੰਤ ਮਾਨ ਪੱਟਣ ਲੱਗ ਗਿਆ ਸੀ, ਕਿਹੜਾ ਜੰਗਲ ਸੀ ਉਹ ਜਿੱਥੇ ਟੈਕਸਟਾਈਲ ਫੈਕਟਰੀਆਂ ਲਾਉਂਦਾ ਸੀ?
ਕਿਹੜਾ ਸੀਗਾ ਉਹ?
ਮੱਤੇ ਬੜਾ ਜੰਗਲ।
ਮੱਤੇ ਵਾਲਾ।
ਲੈ ਵੀ ਸੱਜਣੋ, ਜੇ ਭੁੱਲੇ ਭਟਕੇ ਤੁਸੀਂ ਵੀਡੀਓ ਦੇ ਵਿੱਚ ਆਈ ਗਏ, ਹੁਣ ਕਿਹੜਾ ਦੇਖ ਲਿਓ ਇਹਨੂੰ। ਤੁਹਾਨੂੰ ਇੱਕ ਕੁਦਰਤ ਨਾਲ ਜੁੜੀ ਹੋਈ ਜਗ੍ਹਾ ਦਿਖਾਉਣੀ ਆ, ਨਿੱਕਾ ਜਿਹਾ ਜੰਗਲ ਪੰਜਾਬ ਦੇ ਵਿੱਚ, ਜਿਹੜਾ ਜਮੀ ਸੈਂਟਰ ਦੇ ਵਿੱਚ ਲੁਧਿਆਣੇ ਜ਼ਿਲ੍ਹੇ 'ਚ ਪੈਂਦਾ ਹੈਗਾ, ਪਿੰਡ ਮਕਸੂਦੜਾ, ਗੁਰਦੁਆਰਾ ਤਪੋਬਨ ਢੱਕੀ ਸਾਹਿਬ। ਤੇ ਆ ਐਂਟਰੀ ਜਿਹੜੀ ਇਧਰੋਂ ਮੇਨ ਪਿੰਡ ਕੰਨੀਓਂ ਪੈਂਦੀ ਆ ਉਧਰ, ਤਕਰੀਬਨ ਸਾਢੇ ਪੰਜ ਸੌ ਵਿੱਘੇ ਦੇ ਵਿੱਚ ਫੈਲਿਆ ਹੋਇਆ ਜੰਗਲ ਆ ਇਹ। ਮੋਰ, ਬੱਤਕਾਂ, ਚਿੜੀ, ਜਨੌਰ, ਸੱਪ ਸੁੱਪ ਤੇ ਜਾਨਵਰ ਸੈਂਕੜੇ ਤਰ੍ਹਾਂ ਦੇ, ਹਾਥੀ, ਊਂਠ, ਬੱਤਕਾਂ, ਕਬੂਤਰ ਤੇ ਹੋਰ ਨਿੱਕੇ ਤੋਂ ਲੈ ਕੇ ਵੱਡੇ ਜਾਨਵਰ ਨੇ ਇੱਥੇ, ਹਿਰਨ ਰੋਜ਼। ਮੇਨ ਐਂਟਰੀ ਤੇ ਤੁਹਾਨੂੰ ਮਿਲਾਤਾ ਇੱਕ ਜਾਨਵਰਾਂ ਨਾਲ, ਇਮੋ ਕਹਿੰਦੇ ਆ ਇਹਨੂੰ। ਇਹਦਾ ਜਾਲ ਬਣਾ ਕੇ ਇਹਨੂੰ ਫਿੱਟ ਕੀਤਾ ਹੋਇਆ, ਨਿੱਕਾ ਜਿਹਾ ਪਾਣੀ ਦਾ ਸਰੋਵਰ। ਪੂਰੀ ਜ਼ਬਰਦਸਤ ਤੁਹਾਨੂੰ ਗੱਲਬਾਤ ਦਿਖਾਉਣੀ ਆ ਜੰਗਲ ਵਾਲੀ ਅੱਜ। ਪੰਜਾਬ ਦੇ ਵਿੱਚ ਬਚਿਆ ਕੁਚਿਆ ਜਿਹੜਾ ਮਾੜਾ ਮੋਟਾ ਕਿਤੇ ਕੁਦਰਤੀ ਨਿਵਾਸ ਆ ਨਾ, ਜਿਵੇਂ ਜੰਗਲ ਕਹਿ ਲਈਏ, ਉਰੇ ਹੀ ਬਚਿਆ ਹੈਗਾ ਉਹ ਸੈਂਟਰ 'ਚ। ਆਹ ਮੁੱਖ ਸੇਵਾਦਾਰ ਨੇ ਦਰਸ਼ਨ ਸਿੰਘ ਖਾਲਸਾ ਢੱਕੀ ਸਾਹਿਬ ਵਾਲੇ ਇਹਨਾਂ ਨੂੰ ਕਹਿੰਦੇ ਆ। ਅਕਸਰ ਹੀ ਤੁਸੀਂ ਦੇਖਿਆ ਹੋਊ YouTube ਤੇ ਇਹਨਾਂ ਦੀਆਂ ਵੀਡੀਓ ਵਗੈਰਾ, ਜਿੱਥੇ ਰੀਲਾਂ ਰੂਲਾਂ, ਜਿੱਥੇ ਇਹ ਕੁਦਰਤੀ ਜਾਨਵਰਾਂ ਦੇ ਨਾਲ ਪ੍ਰੇਮ ਕਰਦੇ, ਸਿਮਰਨ ਕਰਦੇ ਤੇ ਧਿਆਨ ਕਰਦੇ ਦਿਖਾਈ ਦਿੰਦੇ ਹੋਣਗੇ। ਤੇ ਦਿਨ ਐਤਵਾਰ ਅੱਜ, ਸੰਗਤਾਂ ਵੀ ਵਧੀਆ ਪਹੁੰਚੀਆਂ ਹੋਈਆਂ ਨੇ ਇੱਥੇ। ਆਜੋ ਤੁਹਾਨੂੰ ਦਰਸ਼ਨ ਮੇਲੇ ਕਰਵਾਉਂਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ, ਜੰਗਲ ਦੇ ਵਿੱਚ ਵੀ ਸਾਰੇ ਦੇ ਆਪਾਂ ਫਿਰਾਂਗੇ। ਆਹ ਸਾਹਮਣੇ ਗਲੇ ਦੇ ਵਿੱਚ ਮਾਲਾ ਬਾਬਾ ਦਰਸ਼ਨ ਸਿੰਘ ਜੀ। ਲੈ ਵੀ ਤੁਸੀਂ ਬਾਬਾ ਦਰਸ਼ਨ ਸਿੰਘ ਜੀ ਦੇ ਦਰਸ਼ਨ ਕਰ ਲਓ।
ਘੱਟ ਤੋਂ ਘੱਟ ਤਿੰਨ ਸੌ ਗਜ ਦੂਰ ਹੋਊ।
ਹਾਂ ਹਾਂ, ਘੱਟ ਤੋਂ ਘੱਟ ਤਿੰਨ ਸੌ ਗਜ ਦੂਰ ਆ। ਆਹ ਜ਼ੂਮ ਆਊਟ ਕਰਕੇ ਦੇਖ ਲਓ ਕਿੱਥੇ ਖੜੇ ਆ ਆਪਾਂ, ਉਰੇ ਖੜੇ ਆ। ਆਹ ਸੀ ਬਾਬਾ ਜੀ ਇੱਥੇ, ਉਹ ਬਾਬਾ ਜੀ ਪ੍ਰਚਾਰ ਕਰ ਰਹੇ ਨੇ, ਉੱਥੇ ਜਾਪ ਕਰਾ ਰਹੇ ਨੇ।
ਐਨ ਪੂਰਾ ਇੱਕ ਤਰੀਕੇ ਦਾ ਪ੍ਰੋਪਰ ਜੰਗਲ ਹੀ ਆ, ਜਮਾ ਜਮਾ ਜਿਵੇਂ ਕਿ ਹਾਂ
ਜੰਗਲ ਹੀ ਹੈ, ਸਹੀ ਗੱਲ ਹੈ। ਇਹੋ ਜਿਹਾ ਤਾਂ ਦੇਖਿਆ ਹੀ ਨਹੀਂ ਸਿਸਟਮ ਕਦੇ ਮੈਂ ਕਦੇ ਵੀ।
ਹਾਂ ਜਿਵੇਂ ਆ ਬਾਥਰੂਮ ਬਣਾਏ ਹੋਏ ਨੇ, ਜਿਵੇਂ ਪੁਰਾਤਨ ਹੁੰਦੇ ਆ ਆਪਣੇ, ਉਹ ਸਿਸਟਮ ਹੀ ਆ ਸਾਰਾ।
ਪੁਰਾਣੇ ਸਮੇਂ ਵਾਂਗੂ ਬਣਾਏ ਨੇ ਹਨ, ਕਾਨੇ ਦੇ ਪੱਤੇ ਲਾ ਕੇ।
ਹਾਂ, ਸਾਹਮਣੇ ਤੁਸੀਂ ਪੜੋ, ਜਾਨਵਰਾਂ ਦਾ ਦਿਲ ਕਦੇ ਨਾ ਦੁਖਾਓ, ਇਹਨਾਂ 'ਚ ਵੀ ਰੱਬ ਵਸਦਾ। ਸਭ ਤੋਂ ਬੜਾ ਸੁਨੇਹਾ ਇੱਥੇ ਇਹੀ ਆ ਵੀ ਕੁਦਰਤ ਦੇ ਵਿੱਚ ਹੀ ਰੱਬ ਵਸਦਾ ਕਿ ਨਹੀਂ, ਜਾਨਵਰਾਂ ਦੇ ਵਿੱਚ ਵੀ, ਵੀ ਕਿਸੇ ਨੂੰ ਦਿਖਾਓ ਨਾ, ਦਿਲ ਨਾ ਦੁਖਾਓ, ਦੁਖੀ ਨਾ ਕਰੋ, ਇਹਨਾਂ ਨੂੰ ਵੀ ਜੀਣ ਦਾ ਹੱਕ ਆ।
ਹੂੰ, ਸਹੀ ਹੈ।
ਇਹੀ ਮੈਸੇਜ ਆ ਸਭ ਤੋਂ ਬੜਾ ਇੱਥੇ। ਤੇ ਆ ਜਿਵੇਂ ਕੂੜਾਦਾਨ ਲਾਏ ਹੋਏ ਆ, ਜਗ੍ਹਾ ਜਗ੍ਹਾ ਰੱਖੇ ਹੋਏ ਆ, ਪਰ ਕਈ ਸਿੱਟੀ ਵੀ ਜਾਂਦੇ ਆ ਬੱਚੇ ਬੁੱਚੇ ਆ, ਬੋਤਲਾਂ ਬਾਤਲਾਂ ਦੇਖੋ ਜਿਵੇਂ ਖਣਿਆਈ ਜਾਂਦੇ ਆ।
ਆ ਬੋਤਲ ਪਈ ਆ।
ਇਹ ਮਾੜੀ ਗੱਲ ਆ। ਜੇ ਆਪਾਂ ਨੂੰ ਆਉਣ ਦੀ ਇਜਾਜ਼ਤ ਮਿਲ ਗਈ, ਇੱਥੇ ਆ ਕੇ ਖੱਪ ਨਾ ਪਾਓ। ਆ ਇੱਥੇ ਜੋੜਾ ਘਰ ਆ ਮੇਨ, ਇੱਧਰ ਦਰਬਾਰ ਸਾਹਿਬ ਆ ਐਂਟਰੀ, ਤੇ ਇੱਧਰ ਸਿੱਧਾ ਪੁਰਾਤਨ ਘਰ ਨੇ, ਤੇ ਇੱਧਰ ਦੀਵਾਨ ਹਾਲ ਆ ਜਿੱਥੇ ਸਿਮਰਨ ਕਰਾਉਂਦੇ ਹੈਗੇ। ਅੰਦਰ ਬਾਬਾ ਜੀ ਦਾ ਗੁਣਗਾਨ ਕੀਤਾ ਹੋਇਆ ਦਰਸ਼ਨ ਸਿੰਘ ਜੀ ਦਾ। ਤੇ ਇੱਧਰ ਦਰਬਾਰ ਸਾਹਿਬ ਆ, ਇੱਧਰ ਦਰਬਾਰ ਸਾਹਿਬ ਆ, ਤੇ ਇੱਧਰ ਜਾਣ ਤੋਂ ਭਾਈ ਮਨਾ ਕੀਤਾ ਹੋਇਆ। ਇਹਨਾਂ ਦਾ ਅੰਦਰ ਆਪਦਾ ਤਾਮ ਝਾਮ ਆ। ਥੋੜ੍ਹਾ ਜਿਹਾ ਤੁਹਾਨੂੰ ਦੂਰ ਤੱਕ ਜਾ ਕੇ ਦਿਖਾ ਦਿੰਦੇ ਆ। ਇੱਥੇ ਜਾਣਾ ਮਨਾ ਕੀਤਾ ਹੋਇਆ, ਗਾਹਾਂ ਇਹਨਾਂ ਦਾ ਆਪਦਾ ਤਾਮ ਝਾਮ ਆ ਥੋੜ੍ਹਾ ਜਿਹਾ ਕੀਤਾ ਹੋਇਆ। ਠੀਕ ਆ, ਆਹ ਦਰਬਾਰ ਸਾਹਿਬ ਆ। ਆਹ ਲੰਗਰ ਕੁਟੀਆ ਸੰਗਤ ਜੀ ਦੇਖੋ, ਜਿਵੇਂ ਪੁਰਾਣੇ ਸਮੇਂ ਵਾਲਾ ਪੁਰਾਤਨ ਸਾਰਾ ਸਿਸਟਮ ਉਰੇ ਉਹੀ ਆ।
ਡਿਸਪੈਂਸਰੀ,
ਜਿਵੇਂ ਕੱਚਾ ਬਣਾਇਆ ਹੋਇਆ ਦੇਖੋ, ਸੱਤਾਂ ਵੀ ਕੱਚੀਆਂ ਨੇ ਬਾਂਸ ਦੀਆਂ, ਕਾਨਿਆਂ ਦੀਆਂ। ਉਹ ਸਾਹਮਣੇ ਡਿਸਪੈਂਸਰੀ ਆ, ਉਹ ਵੀ ਕੱਚੀ ਆ। ਤੇ ਸੰਘਣਾ ਜੰਗਲ ਆ। ਆਹ ਦੇਖੋ ਸਾਰਾ ਆਹ ਜਿਵੇਂ ਪਹਿਲਾਂ ਲਿਪਿਆ ਹੁੰਦਾ ਸੀ ਆਪਣਾ, ਆਹ ਤਪੋਬਨ ਲਿਖਿਆ ਹੋਇਆ ਤਾਂ ਉਹ ਸਾਰਾ ਉਵੇਂ ਕੱਚਾ ਲਿਪਿਆ ਹੋਇਆ। ਦੇਖੋ ਸੰਘਣਾ ਜੰਗਲ ਆ ਐਨ ਪੂਰਾ। ਬਾਕੀ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ, ਪੁਰਾਤਨ ਘਰ ਦਿਖਾਉਂਦੇ ਆ, ਉਵੇਂ ਉਵੇਂ ਗੱਲਾਂ ਬਾਤਾਂ ਕਰਦੇ ਆ ਤੁਹਾਡੇ ਨਾਲ। ਚਲੋ
ਡਿਸਪੈਂਸਰੀ।
ਡਿਸਪੈਂਸਰੀ ਵੀ ਦਿਖਾਤੀ। ਆਪਾਂ ਜ਼ਿਆਦਾ ਇੱਥੇ ਕੈਮਰਾ ਖੋਲ੍ਹਦੇ ਨਹੀਂ ਹੈਗੇ, ਤੁਹਾਨੂੰ ਉੱਧਰ ਚੱਲ ਕੇ ਗੱਲ ਕਰਦੇ ਆ, ਇੱਥੇ ਡਿਸਟਰਬ ਕਰਾਂਗੇ ਕਿਸੇ ਨੂੰ ਆਪਾਂ, ਉਹ ਵੀ ਸਿਸਟਮ ਨਹੀਂ ਆਪਾਂ ਕਰਨਾ।
ਆਹ ਦੇਖੋ ਘੋੜੇ ਘਾੜੇ, ਘੋੜਿਆਂ ਦਾ ਬਾਬਾ ਸ਼ੌਕੀਨ ਆ ਪਹਿਲਾਂ ਤੋਂ ਹੀ। ਦਰਸ਼ਨ ਸਿੰਘ ਖਾਲਸਾ ਜੀ ਘੋੜਿਆਂ ਦੇ ਸ਼ੌਕੀਨ ਨੇ। ਆਹ ਦੇਖੋ ਤੁਸੀਂ ਗੱਲਬਾਤ, ਘੋੜੇ ਵੀ ਬਹੁਤ ਸੋਹਣੇ ਆ, ਸ਼ੌਕੀਨ ਪਾਲੇ ਹੋਏ ਆ। ਆਹ ਟੋਕੇ ਟਾਕੇ ਵਾਲੀਆਂ ਮਸ਼ੀਨਾਂ ਨੇ। ਸੰਘਣਾ ਜੰਗਲ ਆ
ਜੰਗਲ। ਹੂੰ।
ਤੇ ਆਹ ਸੰਗਤਾਂ ਦੇ ਜਿਹੜੇ ਖੜੇ ਨੇ ਇੱਥੇ ਆਏ ਹੋਏ ਨੇ ਉਹਨਾਂ ਦੇ।
ਅਸਤਬਾਲ ਆ ਗਿਆ ਘੋੜਿਆਂ ਦਾ ਵੱਡਾ।
ਹਾਂ, ਆਹ ਦੇਖੋ ਕਿਵੇਂ ਆਪਣੇ ਕੰਨੀ ਨੂੰ ਤੁਰਿਆ ਆਉਂਦਾ, ਬੇਫਿਕਰ ਐਨ।
ਆ ਗਿਆ ਰੋਜ਼ ਰੋਜ਼।
ਜੇ ਬਾਹਰੇ ਹੁੰਦਾ ਨੇ ਭੱਜ ਲੈਣਾ ਸੀ। ਉਰੇ ਇਹਨੂੰ ਪਤਾ ਹੈਗਾ, ਉਰੇ ਇਹਨੂੰ ਪਤਾ ਵੀ ਇਨਸਾਨ ਇਨਸਾਨਾਂ ਵਾਂਗੂ ਰਹਿਣਗੇ, ਤੇ ਬਾਹਰੇ ਹੁੰਦਾ ਵੀ ਇਹਨਾਂ ਨੇ ਜਾਨਵਰ ਬਣ ਜਾਣਾ ਸੀ, ਹੁਣ ਨੂੰ ਛੱਟ ਲੈਣਾ ਸੀ।
ਹੂੰ, ਸਹੀ ਗੱਲ।
ਉਰੇ ਹੁਣ ਇਹ ਸ਼ਾਂਤ ਲੰਘਿਆ ਕੋਲੋਂ ਦੀ, ਕੋਈ ਡਰ ਨਹੀਂ। ਜੇ ਬਾਹਰ ਹੁੰਦਾ ਇਹਨੇ ਦੂਰੋਂ ਹੀ ਦੇਖ ਕੇ ਭੱਜ ਲੈਣਾ ਸੀ ਵੀ ਇਹ ਜ਼ਾਲਮ ਆ ਗਏ, ਵੱਢਣਗੇ।
ਰੁਕ ਜਾ, ਗੱਡੀ ਆ ਗਈ।
ਆਹ ਦੇਖੋ ਜੀ, ਆਹ ਦੇਖੋ ਜੀ ਘੋੜੇ, ਕਿਆ ਹੀ ਬਾਤਾਂ ਨੇ। ਪੂਰੇ ਸੇਵਾ ਸੰਭਾਲ ਨਾਲ ਰੱਖੇ ਹੋਏ ਨੇ ਜਚਾ ਕੇ ਪੂਰਾ ਇਹੋ ਜਿਹਾ। ਬਾਕੀ ਇਹਨਾਂ ਨੂੰ ਤਾਂ ਇਹੋ ਜਿਹਾ ਮਾਹੌਲ ਚਾਹੀਦਾ ਕੱਚਾ, ਜਿਹੋ ਜਿਹੇ ਚ ਹੈਗੇ ਨੇ ਹੁਣ।
ਹੂੰ
ਤਕਰੀਬਨ ਅੱਜ ਤੋਂ ਚਾਲੀ ਕੁ ਸਾਲ ਪਹਿਲਾਂ ਇੱਥੇ ਆ ਕੇ ਦਰਸ਼ਨ ਸਿੰਘ ਖਾਲਸਾ ਜੀ ਨੇ ਡੇਰੇ ਲਾਏ ਉੱਨੀ ਸੌ ਸਤਾਸੀ ਦੇ ਵਿੱਚ। ਪਹਿਲਾਂ ਚਾਲੀ ਦਿਨਾਂ ਦੀ ਤਪੱਸਿਆ ਕਰੀ ਉਹਨਾਂ ਨੇ ਬਹਿ ਕੇ ਆਪਣੀ ਕੁਟੀਆ ਦੇ ਵਿੱਚ, ਤੇ ਫਿਰ ਉਹਨਾਂ ਨੇ ਛੇ ਮਹੀਨੇ ਲਈ ਤਪੱਸਿਆ ਤਾਪ ਕੀਤਾ ਆਪਦੀ ਕੁਟੀਆ ਦੇ ਵਿੱਚ। ਤੇ ਫਿਰ ਹੌਲੀ ਹੌਲੀ ਅਭਿਆਸ ਕਰਦੇ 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 ਕਰਦੇ, ਇੱਧਰ ਦਾ ਮੈਨੂੰ ਲੱਗਦਾ ਵੇਸਟੇਜ ਸਿੱਟਦੇ ਨੇ ਆਪਦੀ ਡੈਰੀ ਦੀ ਇਹ।
ਹੂੰ।
ਤੇ ਹੌਲੀ ਹੌਲੀ ਫਿਰ ਅਭਿਆਸ ਕਰਦੇ ਕਰਦੇ ਉਹਨਾਂ ਨੇ ਇੱਕ ਸਾਲ ਪੂਰਾ ਤਪੱਸਿਆ ਕਰੀ, ਤਪ ਕੀਤਾ ਕੁਟੀਆ ਦੇ ਵਿੱਚ, ਭੋਰੇ ਦੇ ਵਿੱਚ ਬੈਠ ਕੇ ਸਿਮਰਨ ਦਾ ਅਭਿਆਸ ਕੀਤਾ, ਧਿਆਨ ਕੀਤਾ ਇੱਕ ਸਾਲ ਪੂਰਾ। ਫਿਰ ਚਰਚਾ ਦੇ ਵਿੱਚ ਹੌਲੀ ਹੌਲੀ ਆਉਣ ਲੱਗ ਗਏ ਦਰਸ਼ਨ ਸਿੰਘ ਖਾਲਸਾ ਜੀ ਹੌਲੀ ਹੌਲੀ। ਬਾਕੀ ਕਹਾਣੀ ਤੁਹਾਨੂੰ ਅੱਗੇ ਦਿਖਾਉਂਦੇ ਆ ਤੇ ਅਗਲਾ ਦ੍ਰਿਸ਼ ਦਿਖਾਉਂਦੇ ਆ ਕਿਤੇ ਜਾ ਕੇ ਸੋਹਣਾ। ਆਹ ਦੇਖੋ ਜਾਨਵਰ ਕਿੰਨੇ ਖੁੱਲੇ ਬੈਠੇ ਆ, ਆਰਾਮਦਾਇਕ ਜਮੀ ਜੰਗਲ ਵਾਲੇ ਮਾਹੌਲ 'ਚ ਬੈਠੇ ਹੈਗੇ, ਐਨ ਨਜ਼ਾਰੇ ਲਈ ਜਾਂਦੇ ਹੈਗੇ।
ਉਰੇ ਆਊ ਤੇ
ਤੇ ਆਹ ਸਾਹਮਣੇ ਆ ਗਈ ਪੁਰਾਤਨ ਢਾਬ, ਜਿਹੜੀ ਇਹ ਜੰਗਲ ਦੇ ਛੋਟੇ ਜਿਹੇ ਜੰਗਲ ਦੇ ਵਿੱਚ ਨਾ ਬਣੀ ਹੋਈ ਹੈਗੀ, ਜਿੱਥੇ ਜਾਨਵਰ ਨਜ਼ਾਰੇ ਲੈਂਦੇ ਆ। ਦੇਖੋ ਪੰਛੀ ਆਪਦੇ, ਮੱਝਾਂ ਵੀ ਇਹ 'ਚ ਹੀ ਨਹਾਉਂਦੀਆਂ ਨੇ। ਤੇ ਜਿਵੇਂ ਆਪਾਂ ਗੱਲ ਕਰਦੇ ਸੀ ਬਾਬਾ ਜੀ ਦੀ ਵੀ ਤਕਰੀਬਨ ਇਹੋ ਜਿਹਾ ਦੌਰ ਆਇਆ ਇੱਕ ਸਮੇਂ ਆ ਕੇ ਹੈਲੀਕਾਪਟਰ ਤੇ ਬਾਬਾ ਪ੍ਰਚਾਰ ਕਰਨ ਜਾਂਦਾ ਹੁੰਦਾ ਸੀ ਇਹ। ਤੇ ਜਿਹੜੇ ਪੰਥਕ ਕਹਿਣ ਵਾਲੀ ਸਰਕਾਰ ਆਈ ਉੱਨੀ ਸੌ ਨੜਿਨਵੇਂ 'ਚ ਤਕਰੀਬਨ, ਉਹਨਾਂ ਨੇ ਫਿਰ ਸਰਕਾਰੀ ਗੁੰਡਿਆਂ ਨੇ ਇੱਥੇ ਆ ਕੇ ਹਮਲਾ ਵੀ ਕੀਤਾ। ਜਿਹੜੀਆਂ ਆਲੇ ਦੁਆਲੇ ਤੁਸੀਂ ਪੁਰਾਤਨ ਕੁਟੀਆ ਦੇਖ ਰਹੇ ਹੋ ਹੁਣ ਬਣੀਆਂ ਹੋਈਆਂ ਜਗ੍ਹਾ ਜਗ੍ਹਾ, ਉਹ ਸਾਰੀਆਂ ਅੱਗ ਲਾ ਕੇ ਫੂਕਤੀਆਂ, ਕਕਾਰ ਫੂਕਤੇ, ਠੀਕ ਆ, ਗੁਟਕਾ ਸਾਹਿਬ ਫੂਕ ਕੇ ਬੇਅਦਬੀ ਕੀਤੀ, ਬਹੁਤ ਜ਼ਿਆਦਾ ਬੇਅਦਬੀ ਕੀਤੀ। ਇਹ ਸਾਰੀ ਝਿੜੀ ਨੂੰ ਇੱਥੇ ਅੱਗ ਲਾਈ ਉਹਨਾਂ ਨੇ, ਸਰਕਾਰ ਨੇ, ਸਰਕਾਰੀ ਗੁੰਡਿਆਂ ਨੇ, ਪੁਲਿਸ ਨੇ ਆ ਕੇ। ਤੇ ਉਦੋਂ ਬਾਅਦ ਚੋਂ ਫਿਰ ਕੇਸ ਵੀ ਚੱਲੇ, ਸੀ ਬੀ ਆਈ ਕੋਲੇ ਕੇਸ ਵੀ ਗਿਆ ਤੇ ਹੌਲੀ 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 ਕਈ ਬੰਦਿਆਂ ਨੂੰ ਸਜ਼ਾ ਵੀ ਹੋਈ ਵਿੱਚੋਂ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਇਨਸਾਫ ਕਿੰਨਾ ਕੁ ਮਿਲਦਾ ਹੈਗਾ। ਤੇ ਆਹ ਜਿਵੇਂ ਖਾਲੇ ਬਣੇ ਹੋਏ ਨੇ ਵਿੱਚ, ਇਹ ਤਕਰੀਬਨ ਸੌ ਕਿੱਲੇ 'ਚ ਜੰਗਲ ਆ ਇਹ ਸੱਜਣੋ। ਆਹ ਜਿਹੜੇ ਇਹਨਾਂ ਦੇ ਕਰਿੰਦੇ ਰੱਖੇ ਹੋਏ ਹੈਗੇ, ਉੱਧਰ ਤੂੜੀ ਦੱਪਾ ਪਾਉਂਦੇ ਆ, ਆਹ ਕੇ ਢਾਬ ਦੇ ਵਿੱਚ ਪੈ ਜਾਂਦਾ ਪਾਣੀ। ਬਹੁਤ ਵੱਡਾ ਇਹ, ਇੱਧਰ ਨੂੰ ਜਾ ਕੇ ਮੱਝਾਂ ਮੁੱਝਾਂ ਵੀ ਇਹ ਚ ਨਹਾਉਂਦੀਆਂ ਨੇ ਪਰਲੇ ਪਾਸੇ ਨੂੰ, ਉੱਧਰ ਵੀ ਦਿਖਾਵਾਂਗੇ ਤੁਹਾਨੂੰ ਆਪਾਂ। ਤੇ ਬਾਕੀ ਆਪਾਂ ਜੰਗਲ ਤੁਹਾਨੂੰ ਹੋਰ ਦ੍ਰਿਸ਼ ਦਿਖਾਉਂਦੇ ਆ। ਤੇ ਬਾਕੀ ਵੀਡੀਓ ਅਸੀਂ ਜ਼ਿਆਦਾਤਰ ਡਿਸਟਰਬ ਨਾ ਹੋਵੇ ਕੋਈ ਜ਼ਿਆਦਾਤਰ ਤਾਂ ਕਰਕੇ ਬਣਾ ਨਹੀਂ ਰਹੇ ਹੈਗੇ ਆਪਾਂ, ਮੇਨ ਮੇਨ ਚੀਜ਼ਾਂ ਹੀ ਤੁਹਾਨੂੰ ਦਿਖਾ ਰਹੇ ਹੈਗੇ। ਇੱਕ ਵਾਰ ਤੁਸੀਂ ਆ ਕੇ ਆਪਦਾ ਆਪ ਦਰਸ਼ਨ ਕਰ ਸਕਦੇ ਹੋ, ਬਹੁਤ ਵਧੀਆ ਜਗ੍ਹਾ। ਆਹ ਪੁਰਾਤਨ ਘਰ ਆ ਸੱਜਣੋ, ਵੀਡੀਓ ਤਾਂ ਅੰਦਰੋਂ ਬੰਦ ਆ ਤਾਂ ਕਰਕੇ ਆਪਾਂ ਨਹੀਂ ਬਣਾਉਂਦੇ ਹੈਗੇ। ਵੈਸੇ ਲੋਕ ਬਣਾਈ ਵੀ ਜਾਂਦੇ ਆ, ਮਨਾ ਕਰਦੇ ਆ, ਆਪਾਂ ਨਹੀਂ ਬਣਾਉਂਦੇ ਤਾਂ ਕਰਕੇ। ਆਹ ਦੇਖੋ ਜਗ੍ਹਾ ਜਗ੍ਹਾ ਪਾਣੀ ਰੱਖਿਆ ਹੋਇਆ, ਬਾਜਰਾ ਬੂਜਰਾ, ਖਾਣ ਪੀਣ ਨੂੰ ਚੀਜ਼ਾਂ ਪੰਛੀਆਂ ਦੇ। ਤੇ ਇੱਧਰ ਆਹ ਅਸਤਬਾਲ ਆ ਘੋੜਿਆਂ ਵਾਲਾ, ਉਹ ਤੁਹਾਨੂੰ ਦਿਖਾਤਾ ਪਹਿਲਾਂ ਆਪਾਂ। ਤੇ ਬਾਕੀ ਪਗਡੰਡੀਆਂ ਨੇ, ਆਪਾਂ ਉੱਧਰ ਚੱਲਦੇ ਹਾਂ ਹੁਣ। ਪੁਰਾਤਨ ਜਿਵੇਂ ਗੱਡੀਆਂ ਗੁੱਡੀਆਂ ਬਣੀਆਂ, ਠੋਕਰਾਂ ਤੇ ਚਰਖਾ ਤੇ ਸੰਦੂਕ ਤੇ ਹਲ ਪੰਜਾਲੀਆਂ, ਸੁਹਾਗੇ ਤੇ ਉਹੋ ਜਿਹੇ ਸਾਰੇ ਸੰਦ ਨੇਗੇ ਜਿਹੜੇ ਹੁਣ ਅਲੋਪ ਹੋ ਗਏ। ਤੇ ਉਹੀ ਕੱਚੇ ਮਟੀਰੀਅਲ ਨਾਲ ਸੱਤਾਂ ਬਣਾਈ ਹੋਈਆਂ ਨੇ, ਕੰਧਾਂ ਬਣਾਈਆਂ ਹੋਈਆਂ, ਲਿਪੀਆਂ ਹੋਈਆਂ ਨੇਗੀਆਂ। ਆਹ ਦੇਖ ਲਓ ਪੇਟੀਆਂ ਪੂਟੀਆਂ, ਸੰਦੂਖ ਵਧੀਆ ਤਰੀਕੇ ਨਾਲ ਸਾਰੇ ਸਾਂਭ ਕੇ ਰੱਖੇ ਹੋਏ ਨੇ ਚੀਜ਼ਾਂ ਉਹ ਪੁਰਾਣੀਆਂ। ਦੇਖੋ ਸੰਗਤ ਜੀ ਊਂਠ, ਠੀਕ ਆ। ਆਹ ਦੇਖੋ ਊਂਠ, ਹੋਰ ਵੀ ਕਈ ਪ੍ਰਕਾਰ ਦੇ ਜਾਨਵਰ ਆ ਇੱਥੇ। ਤੇ ਸੈਂਕੜੇ ਕਿਸਮ ਦੇ ਰੁੱਖ ਆ ਤੇ ਸੈਂਕੜੇ ਕਿਸਮ ਦੇ ਜਾਨਵਰ ਆ। ਤੇ ਆਹ ਦੇਖੋ ਕਿੰਨੇ ਸ਼ਾਂਤਮਈ ਬਾੜਾ ਬਣਾਇਆ ਹੋਇਆ ਅਲੱਗ ਇਹਨਾਂ ਨੂੰ ਰਹਿਣ ਲਈ। ਉਹ ਸਾਹਮਣੇ ਦੇਖੋ ਕਿਵੇਂ ਮਸਤ ਰੇਤੇ ਦੇ ਵਿੱਚ ਲੇਟਦਾ ਹੈਗਾ, ਮਸਤੀ ਕਰਦਾ। ਆਹ ਦੇਖੋ ਇਹ ਮਾਰੂਥਲ ਦਾ ਜਹਾਜ਼ ਆ ਇਹ, ਪਰ ਇਹ ਇਸ ਟਾਈਮ ਪੰਜਾਬ 'ਚ ਹੀ ਖੜੇ ਆ ਆਪਾਂ ਢੱਕੀ ਸਾਹਿਬ। ਪੈਰ ਦੇਖੋ ਇਹਨਾਂ ਦੇ। ਜਿਵੇਂ ਜਿਹੜੇ ਬਾਬਾ ਜੀ ਨੇ ਦਰਸ਼ਨ ਸਿੰਘ ਖਾਲਸਾ ਜੀ ਹੁਣੇ ਆਪਣੇ ਯੂ ਐਸ ਏ ਆਸਟ੍ਰੇਲੀਆ ਦੇ ਟੂਰ ਤੋਂ ਆਏ ਨੇਗੇ, ਇਹ ਕੁਦਰਤ ਨਾਲ ਪਿਆਰ ਕਰਨ ਵਾਲੇ ਨੇਗੇ ਇਹ। ਜਿਵੇਂ ਆ ਜਿਹੜਾ ਧਰਤੀ ਆ ਇਹ ਮਕਸੂਦੜਾ ਪਿੰਡ ਢੱਕੀ ਸਾਹਿਬ ਕਹਿੰਦੇ ਨੇ ਇੱਥੋਂ ਇਹਨੂੰ। ਕਿਸੇ ਟਾਈਮ ਇੱਥੇ ਜਾਣ ਦੀ ਇੰਨਾ ਡਰ ਸੀਗਾ ਲੋਕਾਂ 'ਚ ਇਹ ਜਗ੍ਹਾ ਦਾ ਵੀ ਇੱਥੋਂ ਡੱਕਾ ਵੀ ਚੱਕ ਕੇ ਲਿਆਂਦੇ ਨਹੀਂ ਸੀਗੇ ਲੋਕ। ਤਕਰੀਬਨ ਸੌ ਏਕੜ 'ਚ ਫੈਲਿਆ ਹੋਇਆ ਜੰਗਲ ਆ ਇਹ। ਤੇ ਫਿਰ ਉੱਨੀ ਸੌ ਸਤਾਸੀ 'ਚ ਜਿਵੇਂ ਪਹਿਲਾਂ ਗੱਲ ਕਰੀ ਆ ਕੇ ਬਾਬਾ ਜੀ ਨੇ ਇੱਥੇ ਆਬਾਦ ਕੀਤਾ ਇਹਨੂੰ, ਇੱਥੇ ਆ ਕੇ ਤਪ ਕੀਤਾ, ਭਗਤੀ ਕੀਤੀ, ਸਿਮਰਨ ਕੀਤਾ, ਅਭਿਆਸ ਕੀਤਾ। ਫੇਰ ਜਾ ਕੇ ਕਿਤੇ ਇੱਥੇ ਹੌਲੀ ਹੌਲੀ ਜਾਣ ਦੀ ਹੁਣ ਵੀ ਇੱਥੇ ਪੱਕਾ ਨਹੀਂ ਬਣਾ ਸਕਦੇ, ਤਾਂ ਹੀ ਇਹ ਪੁਰਾਤਨ ਜਿਵੇਂ ਦਿੱਖ ਵਾਲੇ ਛੱਪੜ ਸੁੱਪੜ ਬਣਾਏ ਹੋਏ ਨੇਗੇ ਆਪਣੇ, ਪੱਕਾ ਨਹੀਂ ਉਰੇ ਸਿਸਟਮ ਬਣਾ ਸਕਦੇ ਆਪਦਾ ਇਹ। ਦੇਖੋ ਆ ਜੰਗਲ ਹੀ ਜੰਗਲ ਆ, ਸੌ ਸੈਂਕੜੇ ਤਰੀਕੇ ਦੇ ਦਰਖਤ ਨੇਗੇ ਇੱਥੇ। ਤੇ ਵਿੱਚ ਜਿਹੜੇ ਰਸਤੇ ਨੇ ਉਹ ਵੀ ਕੱਚੇ ਨੇਗੇ, ਉਹ ਵੀ ਨਹੀਂ ਪੱਕੇ ਕੀਤੇ ਹੋਏ, ਸਾਰਾ ਉਵੇਂ ਹੀ ਰੱਖਿਆ ਹੋਇਆ ਕੁਦਰਤੀ ਸਿਸਟਮ, ਸਾਰਾ ਕੁਦਰਤੀ ਰੱਖਿਆ ਗਿਆ ਸਿਸਟਮ। ਤੇ ਫਿਰ ਹੌਲੀ ਹੌਲੀ ਬਾਬਾ ਜੀ ਨੇ ਇੱਥੇ ਸਿਮਰਨ ਕੀਤਾ ਤਾਂ ਕਿਤੇ ਜਾ ਕੇ ਇੱਥੇ ਰੰਗ ਭਾਗ ਲੱਗੇ ਨੇ। ਜਿਵੇਂ ਹੁਣ ਤਾਂ ਕਹਿ ਲਈਏ ਵੀ ਜੰਗਲ ਦੇ ਵਿੱਚ ਮੰਗਲ ਲੱਗਿਆ ਪਿਆ ਗਾ। ਜਵਾਨੀ ਪਹਿਰੇ ਦੀ ਬਾਬੇ ਦੀ ਜਦੋਂ ਉਰੇ ਆ ਕੇ ਉੱਨੀ ਸੌ ਸਤਾਸੀ ਦੇ ਲਗਭਗ ਆ ਕੇ ਉਰੇ ਭਗਤੀ ਕਰਨੀ ਸ਼ੁਰੂ ਕਰੀ ਆ, ਉਦੋਂ ਦੀ ਆ ਇਹ ਫੋਟੋ। ਤੇ ਬਹੁਤ ਵਧੀਆ ਜਗ੍ਹਾ ਹੈਗੀ, ਸ਼ਾਂਤੀ ਮਿਲਦੀ ਆ। ਵੈਸੇ ਵੀ ਜਿਹੜਾ ਆਪਣਾ ਵਜੂਦ ਆ ਇਹ ਜੰਗਲਾਂ ਨਾਲ ਪਹਿਲਾਂ ਤੋਂ ਹੀ ਜੁੜਿਆ ਹੋਇਆ। ਆਹ ਦੇਖੋ ਬੇਰ ਬੂਰ ਕਿੰਨੇ ਵਧੀਆ ਲੱਗੇ ਹੋਏ ਨੇ ਗੋਲ ਗੋਲ, ਆਹ ਦੇਖੋ ਪੀਲੇ। ਆ ਵੀ ਰਸਤਾ ਜਾਂਦਾ ਇੱਧਰ, ਉਹ ਤਾਂ ਮੇਨ ਨਾਲ ਹੀ ਜਾ ਨਿਕਲਦਾ। ਆ ਇੱਧਰ ਨੂੰ ਚੱਲ ਕੇ ਦਿਖਾਉਂਦੇ ਆ। ਆ ਜਿਵੇਂ ਖਾਲੇ ਖੂਲੇ ਪਾਣੀ ਕ੍ਰੋਸ ਹੁੰਦਾ, ਉੱਤੋਂ ਹੀ ਦੇਖੋ ਆ ਪੁਲ ਬਣਾਏ ਹੋਏ ਨੇ ਲੱਕੜ ਦੇ। ਊਈਂ ਮਨ ਖੁਸ਼ ਹੋਈ ਜਾਂਦਾ। ਫੱਕਰਾਂ ਦਿਆਂ ਗੁੱਝਿਆਂ ਭੇਤਾਂ ਨੂੰ ਦੁਨੀਆ ਕੀ ਜਾਣੇ ਬੇਸਮਝੀ, ਫੱਕਰਾਂ ਦਿਆਂ ਗੁੱਝਿਆਂ ਭੇਤਾਂ ਨੂੰ। ਉਹ ਗੱਲ ਹੀ ਸੱਚ ਕਰੀ ਪਈ ਆ ਵੀ ਸਮਝ ਲੈ ਕਿਸੇ ਟਾਈਮ ਇੱਥੇ ਲੋਕ ਆਉਣੋਂ ਵੀ ਡਰਦੇ ਸੀ, ਇੰਨਾ ਦਹਿਲ ਸੀਗਾ ਲੋਕਾਂ ਦੇ ਮਨ 'ਚ ਵੀ ਢੱਕੀ ਨਾ ਨਾ ਢੱਕੀ ਤੇ ਨਾ ਜਾਈਂ ਭਾਈ, ਉੱਥੇ ਕੁਛ ਨਹੀਂ ਪਤਾ ਭੂਤ ਪ੍ਰੇਤ ਰਹਿੰਦੇ ਨੇ, ਬੁੜੀਆਂ ਐਂ ਕਹਿੰਦੀਆਂ ਸੀ ਲਾਗੇ ਦਾਗੇ।
ਹੂੰ
ਇੱਕ ਬਾਬੇ ਨੇ ਆਪਾਂ ਨੂੰ ਕਹਾਣੀ ਸੁਣਾਈ ਆ ਉੱਥੇ ਸਟਾਰਟਿੰਗ 'ਚ ਹੀ ਬੈਠਾ ਸੀ ਵੀ ਇਹੋ ਜਿਹਾ ਸੀ ਹਾਲਾਤ। ਜਦੋਂ ਆ ਕੇ ਫਿਰ ਇੱਥੇ ਫੌਜਾਂ ਨੇ ਲਾ ਲਏ ਡੇਰੇ। ਫੇਰ ਤੁਹਾਨੂੰ ਪਤਾ ਹੀ ਅੱਜ ਕੀ ਹਾਲਾਤ ਆ, ਹੁਣ ਦੁਨੀਆ ਜਾਣਦੀ ਆ, ਦੁਨੀਆ ਆਉਂਦੀ ਆ। ਆ ਸਾਹਮਣੇ ਬੋਰਡ ਲੱਗਿਆ, ਪਿਆਰ ਚ ਉਹ ਤਾਕਤ ਹੈ ਜੋ ਬੇਜ਼ਬਾਨਾਂ ਨੂੰ ਆਪਣਾ ਬਣਾ ਲੈਂਦੀ ਹੈ। ਸਹੀ ਗੱਲ ਆ, ਤਾਂ ਹੀ ਤਾਂ ਇੱਥੇ ਆਜ਼ਾਦੀ ਨਾਲ ਘੁੰਮਦੇ ਆ ਕਿ ਨਹੀਂ ਸਾਰੇ ਪਸ਼ੂ ਪੰਛੀ।
ਹੂੰ।
ਬਾਹਰੇ ਤਾਂ ਦੇਖ ਕੇ ਜਿਵੇਂ ਆਪਾਂ ਪਹਿਲਾਂ ਗੱਲ ਕਰੇ ਸੀ ਵੀ ਇਹਨੇ ਭੱਜ ਲੈਣਾ ਦੀ, ਆਪਾਂ ਨੂੰ ਦੇਖ ਕੇ ਵੀ ਵੱਢਣਗੇ ਇਹ। ਉਰੇ ਐਨ ਨਜ਼ਾਰੇ ਨਾਲੇ ਫਿਰਦੇ ਨੇ, ਇਹਨਾਂ ਨੂੰ ਪਤਾ ਵੀ ਉਰੇ ਸਾਡਾ ਆਪਦਾ ਇਲਾਕਾ ਹੈਗਾ, ਆਪਦਾ ਮਾਹੌਲ ਆ, ਆਪਦੇ ਕਾਨੂੰਨ ਨੇ ਜੰਗਲ ਦੇ, ਵੀ ਹੱਥ ਨਹੀਂ ਲਾਉਣਗੇ ਇਹ, ਵੀ ਹੱਥ ਨਹੀਂ ਲਾਉਣਗੇ।
ਕੋਈ ਨਹੀਂ ਵੀ ਰੋਕ ਸਕਦਾ।
ਬਾਹਰ ਇਹਨਾਂ ਨੂੰ ਪਤਾ ਸੀ ਵੀ ਹੁਣ ਤਲ ਦੇਣਾ ਇਹਨਾਂ ਨੇ, ਛੱਟ ਲੈਣਾ ਕੜਾਹੇ 'ਚ ਕਿ ਨਹੀਂ।
ਸਹੀ ਹੈ।
ਆ ਦੇਖੋ ਵੀ ਹੁਣ ਸਾਨੂੰ ਇੱਕ ਤਕਰੀਬਨ ਇੱਕ ਘੰਟਾ ਹੋ ਗਿਆ ਐਂ ਤੁਰਦੇ ਫਿਰਦਿਆਂ ਨੂੰ ਵਿੱਚ ਹੀ ਜੰਗਲ ਦੇ।
ਹਜੇ ਇੱਕ ਪਾਸੇ ਵੀ ਨਹੀਂ ਪਹੁੰਚੇ ਇੱਕ ਸਿਰੇ ਦੇ।
ਹਾਂ, ਇੱਕ ਸਿਰੇ ਤੇ ਨਹੀਂ ਪਹੁੰਚੇ ਹੈਗੇ ਹਲੇ, ਇਹੋ ਜਿਹਾ ਮਾਹੌਲ ਆ। ਪ੍ਰਭੂ ਦੀ ਯਾਦ ਵਿੱਚ ਗਰਮੀ ਸਰਦੀ ਭੁੱਖ ਪਿਆਸ ਇੱਥੋਂ ਤੱਕ ਕਿ ਆਪਣਾ ਆਪ ਵੀ ਭੁੱਲ ਜਾਂਦਾ ਬੰਦਾ। ਜਿਹੜੀ ਤੁਹਾਨੂੰ ਢਾਬ ਦਿਖਾਈ ਆ, ਉਹ ਢਾਬ ਦੇ ਵਿੱਚ ਜਿਵੇਂ ਉਹ ਢਾਬ ਦੇ ਵਿੱਚ ਖੜ੍ਹ ਕੇ ਵੀ ਸਿਮਰਨ ਕਰਦੇ ਨੇਗੇ। ਤੇ ਆਹ ਜਿਵੇਂ ਇੱਧਰੋਂ ਰਸਤੇ ਆਉਂਦੇ ਆਲੇ ਦੁਆਲੇ ਉੱਧਰ ਜੁੜ ਜਾਂਦੇ ਆ ਜਾ ਕੇ ਰਸਤੇ।
ਆ ਗਏ ਹਾਥੀ ਘੋੜੇ ਪੰਛੀ।
ਤੇ ਭੁੱਚਰ ਵੀ ਦਰਸ਼ਨ ਕਰਨ ਆਏ ਨੇਗੇ ਤਿੰਨ। ਤੇ ਆਹ ਆਪਣੇ ਜਿਵੇਂ ਸੇਵਾਦਾਰਾਂ ਨੂੰ ਕੁਟੀਆਂ ਬਣਾ ਕੇ ਦਿੱਤੀਆਂ ਹੋਈਆਂ ਨੇ, ਉਹ ਵੀ ਪੁਰਾਤਨ ਹਿਸਾਬ ਨਾਲ। ਦੇਖੋ ਉਹੋ ਜਿਹੀਆਂ ਸੱਤਾਂ ਨੇ, ਉਹੀ ਕੱਚਾ ਸਿਸਟਮ ਆ ਸਾਰਾ। ਇਹ ਜਿਵੇਂ ਅਲੱਗ-ਅਲੱਗ ਉੱਧਰ ਵੀ ਆਪਾਂ ਦਿਖਾਈਆਂ ਸੀ, ਉੱਧਰ ਵੀ ਕੁਟੀਆ ਬਣੀ ਹੋਈ ਆ ਕੱਚੀ। ਇਹ ਵੀ ਇਹ ਜਿਵੇਂ ਸੇਵਾਦਾਰ ਨੇ ਉਹਨਾਂ ਨੂੰ ਬਣਾ ਕੇ ਦਿੱਤੀਆਂ ਹੋਈਆਂ ਨੇ। ਆਹ ਜਿਵੇਂ ਹੁਣ ਪੂਰੀਆਂ ਸੰਗਤਾਂ ਅੱਜ ਐਤਵਾਰ ਕਰਕੇ ਪੂਰਾ ਜ਼ੋਰ ਆ। ਆਹ ਜਿਵੇਂ ਆਹ ਨਵੇਂ ਭੁੱਚਰ ਆਏ ਗਏ ਆ ਤਿੰਨ ਮੱਥਾ ਟੇਕਣ ਵਾਲੇ।
ਚੈਨਲ ਸਸ
ਆਹ ਦੇਖੋ ਥਾਂ ਥਾਂ ਆਪਣੇ ਬੋਰਡ ਲੱਗੇ ਹੋਏ ਨੇ ਇਹੋ ਜਿਹੇ ਆ। ਜਵਾਨੀ ਪਹਿਰੇ ਦੀ ਫੋਟੋ ਆ ਬਾਬੇ ਦੀ, ਉੱਨੀ ਸੌ ਪਚਾਨਵੇਂ ਦੀ ਆ। ਦੇਖੋ ਉੱਨੀ ਸੌ ਪਚਾਨਵੇਂ ਦੇ ਵਿੱਚ ਜਦੋਂ ਆਹੀ ਟਾਈਮ ਦੇ ਵਿੱਚ ਅਗਸਤ ਮਹੀਨੇ ਦੇ ਵਿੱਚ ਇਹ ਮਹਿਤੇ ਚੌਂਕ ਗਏ ਸੀਗੇ ਸੰਤ ਭਿੰਡਰਾਂ ਵਾਲਿਆਂ ਦੇ ਘਰੇ।
ਹੂੰ
ਉਦੋਂ ਬਾਅਦ ਚੋਂ ਪੁਲਿਸ ਨੇ ਹੌਲੀ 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 ਪ੍ਰੈਸ਼ਰ ਬਣਾਉਣਾ ਸ਼ੁਰੂ ਕਰਤਾ। ਤੇ ਉੱਨੀ ਸੌ ਨੜਿਨਵੇਂ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਉਹ ਘਟਨਾ ਹੋਈ ਜਿੱਥੇ ਉਰੇ ਹਮਲਾ ਕੀਤਾ ਆ ਕੇ ਸਰਕਾਰੀ ਗੁੰਡਿਆਂ ਨੇ। ਤੇ ਆਹ ਦੇਖੋ ਕਿੰਨਾ ਸੋਹਣਾ ਕਾਰੀਗਰੀ ਕੀਤੀ ਹੋਈ ਆ, ਬਾਂਸ ਦੀ ਸੱਤ ਆ। ਤੇ ਆਹ ਪੰਛੀਆਂ ਲਈ ਤਾਂ ਜਗ੍ਹਾ ਜਗ੍ਹਾ ਹੈਗਾ ਹੀ ਆ ਇੱਥੇ ਸਿਸਟਮ ਲਾਇਆ ਹੋਇਆ। ਨਿੱਕੇ ਨਿੱਕੇ ਲੱਕੜੀ ਦੇ ਘਰ ਬਣਾ ਕੇ ਟੰਗੇ ਹੋਏ ਨੇ ਉਹਨਾਂ ਨੂੰ। ਤੇ ਇੱਥੇ ਸੈਂਕੜੇ ਤਰ੍ਹਾਂ ਦੇ ਜਾਨਵਰ ਨੇ, ਜਿਵੇਂ ਸੱਪ ਸੁੱਪ, ਹਾਥੀ ਹੁੰਥੀ, ਊਂਠ ਜਿਵੇਂ ਤੁਹਾਨੂੰ ਦਿਖਾਏ ਨੇ। ਬਹੁਤ ਗਿਣਤੀ ਆ ਜਾਨਵਰਾਂ ਦੀ। ਆ ਵੀ ਕੋਈ ਬਾੜਾ ਜਿਹਾ ਬਣਾਇਆ ਹੋਇਆ ਅਲੱਗ, ਕਿਸੇ ਜਾਨਵਰ ਨੂੰ ਬਣਾਇਆ ਹੋਣਾ ਇੱਥੇ ਛੱਡਿਆ ਹੋਣਾ। ਤੇ ਬਸ ਕੂਲਰਾਂ ਨਾਲ ਹੀ ਕੰਮ ਚੱਲਦਾ ਇੱਥੇ। ਦੇਖ ਏਸੀ ਊਸੀ ਦੀ ਤਾਂ ਲੋੜ ਹੀ ਨਹੀਂ ਹੈਗੀ ਯਾਰ, ਇੰਨੀ ਟੈਂਪਰੇਚਰ ਉਹੀ ਡਾਊਨ ਰਹਿੰਦਾ ਹੋਊ ਆਲੇ ਦੁਆਲੇ ਤੋਂ ਕਿ ਨਹੀਂ।
ਹੂੰ ਇਹ ਵੀ ਗਰਮ, ਇਹ ਤਾਂ ਵੈਸੇ ਬਾਹਲੀ ਗਰਮੀ ਦੇ ਵਿੱਚ ਲਾ ਲਏ ਹੋਣਗੇ ਕੂਲਰ, ਨਹੀਂ ਤਾਂ ਇੱਥੇ ਲੋੜ ਹੀ ਨਹੀਂ ਗੀ।
ਹਾਂ ਹਾਂ
ਔਰ ਆਹ ਖੋ ਜਾਂਦਾ।
ਹਾਂ ਨਾ ਯਾਰ ਇੱਥੇ ਠੰਡ ਲੱਗੇ ਬਾਹਲੀ, ਨਾ ਗਰਮੀ ਲੱਗੇ।
ਹੂੰ
ਆਹ ਦਰਖਤ ਬਹੁਤ ਆ ਇੱਥੇ, ਇਹ ਬਹੁਤ ਪੁਰਾਣੀ ਨਸਲ ਦਾ ਦਰਖਤ ਆ ਇਹ।
ਹੂੰ।
ਹੋਰ ਵੀ ਸੀਸਮ ਸੀਸਮ ਵਗੈਰਾ ਹੋਰ ਬਹੁਤ ਤਰ੍ਹਾਂ ਦੇ ਦਰਖਤ ਨੇਗੇ। ਤੇ ਇੱਧਰ ਉਹ ਘੋੜਾ ਖੜਾ, ਉੱਧਰ ਵੀ ਦੇਖ ਲੈਂਦੇ ਹਾਂ।
ਇੱਧਰ ਨੂੰ ਕੀ ਆ? ਹਾਂ, ਇਹ ਤੇ ਅਸਤਬਾਲ ਆ ਗਿਆ ਇੱਕ ਹੋਰ।
ਹਾਂ
ਘੋੜੇ ਬਾਬਿਆਂ ਨੇ ਵੱਧ ਰੱਖੇ ਹੋਏ ਨੇ, ਘੋੜਿਆਂ ਨਾਲ ਵੱਧ ਪਿਆਰ।
ਹਾਂ, ਘੋੜਿਆਂ ਨਾਲ ਪਿਆਰ ਬਹੁਤ ਆ।
ਅਸਤਬਲ ਵੀ ਪੂਰਾ ਵੱਡਾ ਹੈਗਾ, ਇੱਧਰ ਨੂੰ ਖੱਬੇ ਰਾਈਟ ਵੀ ਆ, ਲੈਫਟ ਵੀ।
ਹਾਂ ਹਾਂ,
ਦੇਖ, ਕੈਮਰੇ ਵੀ ਲਾਏ ਹੋਏ ਨੇ।
ਘੋੜੇ ਤੇ ਮਨ ਦੀ ਸਵਾਰੀ ਕਰਨ ਲਈ ਸਦਾ ਹੁਸ਼ਿਆਰ ਰਹਿਣਾ ਪੈਂਦਾ। ਆਹ ਦੇਖੋ ਤੁਸੀਂ, ਗੱਲ ਠੀਕ ਆ, ਮਨ ਨੂੰ ਵੀ ਕੰਟਰੋਲ ਕਰਨਾ ਬਹੁਤ ਔਖਾ, ਘੋੜੇ ਨੂੰ ਵੀ ਕੰਟਰੋਲ ਕਰਨਾ ਬਹੁਤ ਔਖਾ। ਬਹੁਤ ਵੱਡਾ ਜੰਗਲ ਆ, ਜਿਵੇਂ ਆਪਾਂ ਕਹਿੰਦੇ ਆ ਸੌ ਏਕੜ ਕਿਹੜਾ ਥੋੜ੍ਹੀ ਜਿਹੀ ਜਗ੍ਹਾ ਹੁੰਦੀ ਆ। ਆਹ ਦੇਖੋ ਤੁਸੀਂ, ਅਲੌਕਿਕ ਨਜ਼ਾਰੇ ਆ, ਜਮਾਂ ਅਲੌਕਿਕ ਨਜ਼ਾਰੇ, ਕੁਦਰਤੀ ਨਜ਼ਾਰੇ ਆ, ਜਮਾਂ ਕੁਦਰਤੀ। ਤੇ ਜਿਹੜਾ ਆਹ ਲੋਕ, ਚੱਲ ਲੋਕ ਸੰਗਤ ਤਾਂ ਆਉਣੋਂ ਸੰਗਤ ਨੂੰ ਹਟਾ ਨਹੀਂ ਸਕਦੇ, ਸੰਗਤ ਦੇ ਨਾਲ ਹੀ ਜਿਵੇਂ ਇਕੱਠ ਹੁੰਦਾ, ਲੋਕ ਆਉਂਦੇ ਆ ਨਾ, ਉਦੋਂ ਘਾਟ ਜੀ ਥੋੜ੍ਹੀ ਕੁਦਰਤ ਦੀ ਜਿੱਥੇ ਜਨਤਾ ਇਕੱਠੀ ਹੋ ਜਾਵੇ ਪੈ ਜਾਂਦੀ ਆ। ਉਹ ਬਹੁਤ ਕੁਦਰਤੀ ਨਜ਼ਾਰੇ ਆ। ਜਿਵੇਂ ਆਹ ਪਤਲੀ ਜਿਹੀ ਪਗਡੰਡੀ ਅੱਗੇ ਚੱਲ ਕੇ ਆਪਾਂ ਦੇਖਦੇ ਹਾਂ, ਪੈਰ ਤਾਂ ਨੰਗੇ ਨੇ, ਘੋੜਿਆਂ ਦਾ ਹੀ ਆ ਸਿਸਟਮ ਸਾਰਾ, ਘੋੜਿਆਂ ਨੇ ਹੀ ਬਣਾਇਆ ਹੋਇਆ। ਐਵੇਂ ਕੋਈ ਸੇਵਾਦਾਰ ਵੀ ਨਾ ਆ ਕੇ ਗਲ ਹੱਥਾਂ ਮਾਰੇ ਕਿ ਨਹੀਂ ਸੋਨੇ ਇੱਧਰ।
ਹੂੰ। ਵੇਸਟ ਆ ਗਿਆ ਤਾਂ ਘੋੜਿਆਂ ਦਾ ਇੱਧਰ, ਰਹਿਣ ਹੀ ਦਿੰਦੇ।
ਹਾਂ ਹਾਂ, ਇੱਧਰ ਨੂੰ ਰਹਿਣ ਹੀ ਦਿੰਦੇ ਆ, ਵੇਸਟੇਜ ਵਾਲਾ। ਹੱਥ ਤਾਂ ਆਪਾਂ ਲਾ ਲਈਏ, ਚੱਬਾ ਵੀ ਭਰ ਲੈਂਦੇ ਹੁੰਦੇ ਨੇਗੇ ਘੋੜੇ, ਤਾਂ ਕਰਕੇ ਆਪਾਂ ਟੱਚ ਤਾਂ ਚੱਲ ਕਰਨਾ ਨਹੀਂ ਹੈਗਾ।
ਹੂੰ।
ਆਹ ਘੋੜਿਆਂ ਦੇ ਤੁਸੀਂ ਲਾ ਲਓ ਬਸਤਰ, ਆਹ ਫੇਰ ਫਿਰਦਾ ਕਾਲਾ ਕਾਂਤਾ, ਆਹ ਖੜੇ ਆ ਘੋੜੇ ਹੀ ਘੋੜੇ ਆ। ਘੋੜਿਆਂ ਦਾ ਬਾਬਾ ਸ਼ੌਕੀਨ ਆ, ਕਈ ਕਰੇ ਆਸੇ ਪਾਸੇ ਸਮਾਗਮ ਹੁੰਦਾ, ਬਾਬਾ ਜੀ ਘੋੜੇ ਤੇ ਜਾਂਦੇ ਨੇ ਉੱਥੇ।
ਘੋੜੇ। ਓਕੇ।
ਹਾਂ, ਜਿਵੇਂ ਪੁਰਾਣੀਆਂ ਗੱਡੀਆਂ, ਅੰਬੈਸਡਰ ਗੱਡੀਆਂ ਪੁਰਾਣੀਆਂ ਰੱਖੀਆਂ ਹੋਈਆਂ ਨੇ, ਉਹਨਾਂ 'ਚ ਜਾਂਦੇ ਨੇ, ਤਰ੍ਹਾਂ ਤਰ੍ਹਾਂ ਦੇ ਰੰਗ ਕਰਾਏ ਨੇ ਉਹਨਾਂ ਨੂੰ। ਜਿਵੇਂ ਯਾਰ ਪੁਰਾਣੀਆਂ ਵਸਤਾਂ ਨੇ ਜਿਹੜੀਆਂ ਪਿਛਲੀ ਸਦੀ ਦੀਆਂ ਵੀਹਵੀਂ ਵਾਲੀਆਂ, ਉਹ ਜ਼ਿਆਦਾ ਵਰਤਦੇ ਆ।
ਹੂੰ।
ਹਾਂ, ਉਹ ਵਸਤਾਂ ਜ਼ਿਆਦਾ ਵਰਤਦੇ ਆ। ਬਾਬਾ ਜੀ ਜਦੋਂ ਹੁਣ ਆਏ ਨੇ, ਬਾਹਰੋਂ ਬੂਹਰੋਂ ਆਉਂਦੇ ਆ ਪ੍ਰਚਾਰ ਕਰਕੇ ਬਾਹਰਲੇ ਦੇਸ਼ਾਂ ਤੋਂ, ਤੇ ਫੁੱਲਾਂ ਨਾਲ ਰੈੱਡ ਕਾਰਪੇਟ ਲਾ ਕੇ ਉਹਨਾਂ ਦਾ ਸਵਾਗਤ ਕਰਦੇ ਆ। ਵੈਸੇ ਦੇਖੋ ਆਪਦੀ ਆਪਦੀ ਮਾਨਤਾ ਗਈ ਹੈ ਨਾ, ਉਹ ਕੋਈ ਗੱਲ ਨਹੀਂ, ਇਹਨਾਂ ਦੇ ਜਿਹੜੇ ਚੇਲੇ ਚਾਪਟੇ ਆ ਜਿਨ੍ਹਾਂ ਨੇ ਮੰਨਣਾ ਕਿ ਨਹੀਂ, ਉਹਨਾਂ ਦੀ ਮਾਨਤਾ ਗਈ।
ਮਾਨਤਾ ਇਹਨੂੰ।
ਵੈਸੇ ਚੱਲ ਤੂੰ ਮੰਨ ਕੇ ਚੱਲ ਵੀ ਸੋਨੇ ਭਾਈ, ਕਿਸੇ ਜਨਮ ਦੀ ਕਮਾਈ ਵੀ ਲਾਲਾ ਕੀਤੀ ਹੁੰਦੀ ਆ ਕਿ ਨਹੀਂ ਲੋਕ।
ਹੂੰ ਹੂੰ। ਤਪੱਸਿਆ ਫਿਰ ਬਹੁਤ ਕਰੀ ਹੈ।
ਹਾਂ, ਤਪੱਸਿਆ ਲਾਲਾ ਕੀਤੀ ਹੋਈ ਦਾ ਹੀ ਮੁੱਲ ਪੈਂਦਾ, ਦੁਨੀਆ ਕਿਹੜਾ ਪਿੱਛੇ ਲਾਉਣੀ ਸੌਖੀ ਆ ਕਿ ਨਹੀਂ।
ਸਹੀ ਆ, ਸਹੀ ਹੈ, ਸਹੀ।
ਰੈੱਡ ਕਾਰਪੇਟ ਅੱਜ ਵਿਸਦੇ ਆ, ਫੁੱਲ ਵਿਸਦੇ ਆ, ਐਡੀ ਸਲਤਨਤ ਖੜੀ ਹੋ ਗਈ ਕਿ ਨਹੀਂ।
ਫਿਰ ਵੀ ਲਾਲਾ ਸਲਤਨਤ ਜਿਹੋ ਜੀ ਢੱਡਰੀਆਂ ਵਾਲੇ ਦੀ ਉਹੋ ਜੀ ਤਾਂ ਨਹੀਂ ਹੈਗੀ ਮੱਲ।
ਢੱਡਰੀਆਂ ਵਾਲੇ ਵਰਗੇ ਦੀ ਨਹੀਂ ਹੈਗੀ।
ਉਹ ਤਾਂ ਫਿਰ ਸੰਖ ਮਰ ਮਰ ਤੇ ਬਹਿੰਦਾ, ਇਹਦਾ ਫੇਰ ਬਾਬਾ ਕੁਦਰਤ 'ਚ ਰਹਿੰਦਾ, ਉਹ ਤਾਂ ਸੰਖ ਮਰ ਮਰ ਤੇ ਬਹਿੰਦਾ ਪੱਟੂ।
ਢੱਡਰੀਆਂ ਵਾਲੇ ਬਾਬੇ ਦਾ ਤਾਂ ਫਿਰ ਆਪਦਾ ਹੁਣ ਕਿਲਾ ਹੀ ਬਣਿਆ ਹੋਇਆ, ਤਾਂ ਹੁਣ ਜਾਣਾ ਪੈਣਾ ਉੱਥੇ।
ਹਾਂ ਹਾਂ, ਆ ਲਾ ਲਓ ਸਾਹਿਬ, ਆਪਣੇ ਵਰਗੇ ਭੁੱਚਰੀ ਆਉਂਦੇ ਆ, ਇਹ ਵੀ ਦੇਖਦੇ ਫਿਰਦੇ ਆ ਕਿ ਨਹੀਂ।
ਹੂੰ
ਆਹ ਦੇਖੋ ਹਜ਼ੂਰ ਰਿਸੀਵਰ ਸੰਤ ਦਰਸ਼ਨ ਸਿੰਘ ਜੀ, ਪੈਰਾਂ 'ਚ ਤੁਸੀਂ ਪਾਏ ਹੋਏ ਦੇਖੋ, ਹਾਂ ਲੱਕੜ ਦੇ ਜਿਹੜੇ ਤੁਸੀਂ ਹੁਣ ਆਪਾਂ ਨੂੰ ਤਾਂ ਨਾਮ ਵੀ ਨਹੀਂ ਆਉਂਦਾ ਜ਼ਬਾਨ ਤੇ ਕਿਹੜੀਆਂ ਚੀਜ਼ਾਂ ਨੇ।
ਲੱਕੜ ਦੇ।
ਤੇ ਇੱਕ ਬਸ ਸ਼ਾਂਤੀ ਜ਼ਰੂਰ ਹੈਗੀ ਆ, ਜਿਵੇਂ ਕੰਡਿਆਲੇ ਸਾਰੇ ਉਹੋ ਜਿਹੀ, ਜਿਵੇਂ ਕੁਦਰਤ ਨੇ ਯਾਰ ਜਿਹੜਾ ਕੁਛ ਕਰਤਾ ਉਹ ਹੋਣ ਦਿੱਤਾ, ਉਹ ਪੱਟਿਆ ਨਹੀਂ।
ਪੱਟਿਆ ਨਹੀਂ ਇਹਨਾਂ ਨੇ, ਪੱਟਿਆ ਨਹੀਂ ਬਾਬੇ
ਲਾ ਭਾਵੇਂ ਦਿੱਤਾ ਕੁਛ ਪਰ ਪੱਟਿਆ ਨਹੀਂ।
ਉਹ ਤਿੰਨ
ਹਾਂ ਹਾਂ, ਆ ਸਾਰੀਆਂ ਉਹੋ ਜਿਹੀਆਂ ਯਾਰ, ਕਿਆ ਬਾਤ ਹੈ। ਵਾਹਿਗੁਰੂ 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 ਵਾਹਿਗੁਰੂ, ਧੰਨ ਹੈ ਕੁਦਰਤ, ਧੰਨ ਹੈ ਕੁਦਰਤ। ਆ ਸੈਂਕੜਿਆਂ ਦੀ ਗਿਣਤੀ 'ਚ ਇੱਥੇ ਕਬੂਤਰ ਨੇ, ਉਹਨਾਂ ਨੂੰ ਘਰ ਬਣਾ ਕੇ ਦਿੱਤੇ ਹੋਏ ਨੇ। ਵੈਸੇ ਵੀਡੀਓ ਬਣਾਉਣੀ ਇੱਥੇ ਮਨਾ, ਆਪਾਂ ਥੋੜ੍ਹੀ ਬਹੁਤ ਤੁਹਾਨੂੰ ਦਿਖਾ ਦਾਂਗੇ। ਉਹ ਮੋਰ ਫਿਰਦੇ ਆ ਸਾਹਮਣੇ,
ਹੂੰ
ਉਹ ਫਿਰਦੇ ਆ ਵਿੱਚ ਮੋਰ,
ਉਹ ਸੀ
ਉਹ ਉਹਦੇ ਉਹ ਫਿਰਦੇ ਆ, ਥੋੜ੍ਹੀ ਜਿਹੀ ਹਲਚਲ ਦਿੰਦੀ ਆ। ਵਾਹਿਗੁਰੂ ਵਾਹਿਗੁਰੂ, ਧੰਨ ਹੈ ਕੁਦਰਤ।
ਜੰਗਲ ਹੀ ਬਣਾਇਆ ਹੋਇਆ ਉੱਪਰੋਂ ਵੀ
ਇਹ ਵੀ ਵੱਡੀ ਪ੍ਰਾਪਤੀ ਹੈ, ਇਹ ਵੀ ਵੱਡੀ ਗੱਲਬਾਤ ਆ, ਸਾਂਭ ਕੇ ਰੱਖਣਾ ਕੁਦਰਤ ਨੂੰ ਕਿ ਨਹੀਂ, ਇਹਦੇ ਨਾਲ ਪ੍ਰੇਮ ਕਰਨਾ, ਇਹ 'ਚ ਹੀ ਰੱਬ ਆ ਯਾਰ ਅਸਲ ਮੇ, ਹੋਰ ਰੱਬ ਕਿੱਥੇ ਆ।
ਹੂੰ
ਕੀ ਢਾਬ ਆ, ਨਿੱਕੀ ਢਾਬ ਦੇ ਵਿੱਚ ਸੈਂਕੜੇ ਬੱਤਕਾਂ ਨੇ। ਤੇ ਆਹ ਟਰਕੀ ਆ ਸੱਜਣੋ, ਇਹ ਟਰਕੀ ਆ।
ਪਿਓਰ ਪਿਓਰ ਟਰਕੀ ਆ।
ਹਾਂ, ਇਹ ਨਰ ਆ, ਇਹਦੀ ਗਰਦਨ ਥੱਲੇ ਐ ਹੋਵੇ ਨਾ ਇਹ ਨਰ ਹੁੰਦਾ, ਦੂਜੀ ਮਾਦਾ, ਇਹਦੀ ਗਰਦਨ ਥੱਲੇ ਆ ਘੱਟ ਲੌਂਕਦਾ ਮਾਜ ਜਿਹਾ।
ਹੂੰ ਆ ਗਿਆ ਘਰ, ਆ ਗਿਆ ਫਿਰ ਇੱਕ ਬਾਬਿਆਂ ਦਾ ਹੋਰ ਜਾਨਵਰ।
ਹਾਂ, ਇਹ ਫੇਰ ਮੋਟਰ ਵਾਲਾ ਸਿਸਟਮ ਆ, ਸਟਾਰਟਰ ਸ਼ਟੂਟਰ ਲੱਗਿਆ।
ਹੂੰ
ਮੋਰ ਫਿਰਦਾ ਦੀ।
ਵੱਡਾ ਕੋਈ ਹੋਰ ਦੀ ਜਾਨਵਰ ਨਵੇਂ।
ਹਾਂ, ਆਹ ਦੇਖੋ, ਇਹੋ ਜਿਹੇ ਨਿੱਕੇ ਨਿੱਕੇ ਆਪ ਹੀ ਬਣੇ ਹੋਏ ਨੇ ਜਿਹੜੇ ਪਾਣੀ ਦੇ ਸਰੋਤ ਜਿਹਨਾਂ ਪਾਣੀ ਇਕੱਠਾ ਜਿੱਥੋਂ ਨੀਵਾਂ।
ਹੂੰ
ਇੱਥੇ ਕਿਹੜਾ ਯਾਰ ਲੇਜ਼ਰ ਫਰਾਈ ਹੋਈ ਆ, ਇਹਦਾ ਕੁਦਰਤੀ ਆ।
ਹੂੰ ਕੁਦਰਤੀ ਹੈ,
ਹਾਂ, ਉੱਨੀ ਸੌ ਨੜਿਨਵੇਂ ਚ
ਉਦੋਂ
ਉਹ ਵੀ ਜਗ੍ਹਾ ਪਿੱਛੇ ਸੀਗਾ, ਕਬਜ਼ੇ ਪਿੱਛੇ, ਜਿਹੜੀ ਪਿੰਡ ਦੀ ਇੱਕ ਧਿਰ ਸੀ।
ਕਬਜ਼ੇ ਪਿੱਛੇ ਹੀ ਹੋਊ।
ਆਹ ਦੇਖੋ ਕਿੰਨਾ ਵਧੀਆ ਲੱਗਦਾ ਓਏ ਸੋਨੇ।
ਹੂੰ ਸਹੀ ਗੱਲ ਆ।
ਉਹ ਮੁਹੰਮਦ ਦੇਖ ਭਾਈ, ਪਤਾ ਲੱਗੀਆਂ ਹੋਈਆਂ ਬਾਬੇ ਨਾਲ, ਮੱਲਮ ਪੱਟੀ ਸੱਪਾਂ ਦੇ ਵੀ ਕਰਦੇ ਆ।
ਹੂੰ ਸਹੀ ਗੱਲ ਆ।
ਹਾਂ ਤੇ।